ਹਾਏ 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 ਹਾਏ, ਪੰਜਾਬ ਸਰਕਾਰ ਹਾਏ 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 ਹਾਏ, ਮੰਗਾਂ ਨਹੀਂ ਮੰਨਦੀ, ਹਾਏ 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 ਹਾਏ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੁਆਇੰਟ ਫਾਰਮ ਏਕਤਾ ਮੰਚ ਜਿੰਦਾਬਾਦ।
ਆ ਤਸਵੀਰਾਂ ਅਸੀਂ ਤੁਹਾਨੂੰ ਨਾਭਾ ਦੇ ਗ੍ਰਿਡ ਦੀਆਂ ਦਿਖਾ ਰਹੇ ਹਾਂ, ਜਿੱਥੋਂ ਕਿ ਸਾਢੇ ਤਿੰਨ ਸੌ ਦੇ ਲਗਭਗ ਜਿਹੜਾ ਮੁਲਾਜ਼ਮ ਆ, ਜਿਹੜੇ ਲੋਕਾਂ ਨੂੰ ਘਰਾਂ ਦੇ ਵਿੱਚ ਰੋਸ਼ਨੀ ਦਿੰਦੇ ਨੇ ਜਦੋਂ ਕੋਈ ਫਾਲਟ ਪੈਂਦਾ, ਇਹ ਉਹ ਮੁਲਾਜ਼ਮ ਨੇ। ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਇਹਨਾਂ ਦੀਆਂ ਜਾਇਜ਼ ਮੰਗਾਂ ਨੇ, ਚਾਲੀ ਮੰਗਾਂ ਨੇ। ਕਹਿੰਦੇ ਚਾਲੀ ਚੋਂ ਕੁਝ ਮੰਗਾਂ ਤੇ ਸਹਿਮਤੀ ਬਣ ਚੁੱਕੀ ਆ, ਪਰ ਹੁਣ ਤਿੰਨ ਦਿਨ ਦੀ ਛੁੱਟੀ ਤੇ ਚਲੇ ਗਏ ਨੇ। ਤਿੰਨ ਦਿਨ ਦੀ ਛੁੱਟੀ ਤੋਂ ਬਾਅਦ ਜਿਹੜੇ ਬਾਰਾਂ ਗ੍ਰਿਡ ਨੇ ਨਾਭਾ ਦੇ ਵਿੱਚ, ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਉਹਨਾਂ ਗ੍ਰਿਡਾਂ ਨੂੰ ਚਲਾਉਣ ਦੇ ਲਈ ਐਸਡੀਓ ਤੇ ਐਕਸੀਅਨ ਨੂੰ ਖੁਦ ਸੀਟਾਂ ਤੇ ਬੈਠਣਾ ਪਿਆ ਰਾਤ ਦੇ ਸਮੇਂ। ਜੇ ਇਹ ਮੁਲਾਜ਼ਮ ਨੇ ਜਿਹੜੇ ਕਿ ਕਿਸਾਨਾਂ ਦੀਆਂ ਜਾਂ ਪੇਂਡੂ ਘਰੇਲੂ ਬਿਜਲੀ ਸਪਲਾਈ ਨੂੰ ਜੋ ਚਾਲੂ ਕਰਦੇ ਨੇ, ਕਈਆਂ ਦੀਆਂ ਮੌਤਾਂ, ਭਿਆਨਕ ਮੌਤਾਂ ਹੋਈਆਂ ਨੇ। ਕਾਫੀ ਮੰਗਾਂ ਨੂੰ ਉਹਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ, ਸਰਕਾਰ ਨੂੰ ਕੋਈ ਸਕੀਮ ਲਾਗੂ ਕਰਨੀ ਚਾਹੀਦੀ ਆ। ਕਾਫੀ ਲੰਮੇ ਸਮੇਂ ਤੋਂ ਨੇ, ਪਰ ਜੇਕਰ ਸਰਕਾਰ ਨਹੀਂ ਮੰਨਦੀ ਤਾਂ ਇਹ ਹੋਰ ਲੰਬੀ ਛੁੱਟੀ ਤੇ ਜਾ ਸਕਦੇ ਨੇ, ਤਾਂ ਕਿਸੇ ਵੇਲੇ ਵੀ ਪੰਜਾਬ ਦੇ ਵਿੱਚ ਹਨੇਰਾ ਛਾ ਸਕਦਾ ਜੇਕਰ ਇਹਨਾਂ ਦੀਆਂ ਮੰਗਾਂ ਤੇ ਸਰਕਾਰ ਨੇ ਗੌਰ ਨਾ ਕੀਤੀ।
ਜਿਹੜਾ ਸਾਡਾ ਅੱਜ ਦੂਸਰੇ ਦਿਨ ਦੇ ਵਿੱਚ ਸੰਘਰਸ਼ ਚੱਲਿਆ ਗਿਆ, ਉਹਦੇ ਨਾਲ ਸਾਡੇ ਜੇ ਅਸੀਂ ਨਾਭੇ ਦਾ ਲਾਈਏ ਤਾਂ ਸਾਡੇ ਬਾਰਾਂ ਗ੍ਰਿਡ ਨੇ, ਬਾਰਾਂ ਹੀ ਸਾਡੇ ਗ੍ਰਿਡ ਪ੍ਰਭਾਵਿਤ ਨੇ, ਜਿਹੜੇ ਕਿ ਐਸਡੀਓ ਐਕਸੀਅਨ ਸਾਹਿਬ ਇਹਨਾਂ ਗ੍ਰਿਡਾਂ ਨੂੰ ਚਲਾ ਰਹੇ ਨੇ ਤੇ ਉਹਨਾਂ ਤੋਂ ਸਪਲਾਈ ਬੜੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਚੁੱਕੀ ਆ। ਤੇ ਹੋਰ ਚਾਲੀ ਮੰਗਾਂ ਦਾ ਸਾਡਾ ਜਿਹੜਾ ਚਾਰਟ ਆ, ਉਹ ਪੰਜਾਬ ਸਰਕਾਰ ਨੂੰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਦਿੱਤਾ ਸੀਗਾ। ਉਹਦੇ ਵਿੱਚ ਸੋਲਾਂ ਮੰਗਾਂ ਤੇ ਸਾਡੀ ਡਿਸਕਸ ਹੋਈ ਆ। ਸਭ ਤੋਂ ਜਿਹੜੀ ਬਰਨਿੰਗ ਇਸ਼ੂ ਆ ਸਾਡਾ, ਉਹ ਹੈਗਾ ਵੀ ਜਿਹੜੇ ਸਾਡੇ ਕਰਮਚਾਰੀਆਂ ਦਾ ਬਿਜਲੀ ਨਾਲ ਐਕਸੀਡੈਂਟ ਹੋ ਜਾਂਦਾ, ਉਹਨਾਂ ਨੂੰ ਅਸੀਂ ਇੱਕ ਕਰੋੜ ਰੁਪਏ ਦਾ ਮੁਆਵਜ਼ਾ, ਜਿਵੇਂ ਸੁਰੱਖਿਆ ਮੁਲਾਜ਼ਮਾਂ ਨੂੰ ਦਿੱਤਾ ਜਾਂਦਾ ਜਾਂ ਪੰਜਾਬ ਪੁਲਿਸ ਨੂੰ ਦਿੱਤਾ ਜਾਂਦਾ, ਤੇ ਇੱਕ ਕਰੋੜ ਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਬਣਦੀ ਜਿਹੜੀ ਨੌਕਰੀ ਆ ਉਹ ਸਾਡੇ ਦਿੱਤੀ ਹੋ ਜਾ ਰਹੀ ਆ। ਜਿਹੜੇ ਸਾਡੇ ਸੀ ਐਚ ਬੀ ਕਾਮੇ ਨੇ, ਜੇ ਉਹਨਾਂ ਦੀ ਵੀ ਡੈਥ ਹੁੰਦੀ ਆ, ਉਹਨਾਂ ਨੂੰ ਵੀ ਅਸੀਂ ਮੰਗ ਕਰਦੇ ਹਾਂ ਵੀ ਉਹਨਾਂ ਨੂੰ ਵੀ ਇੱਕ ਕਰੋੜ ਦਾ ਮੁਆਵਜ਼ਾ ਤੇ ਨਾਲ ਉਹਨਾਂ ਨੂੰ ਜਿਹੜੀ ਹੈਗੀ ਆ ਇੱਕ ਨੌਕਰੀ ਦਿੱਤੀ ਜਾਵੇ ਉਹਨਾਂ ਦੇ ਪਰਿਵਾਰ ਨੂੰ।
ਬਾਰ-ਬਾਰ ਧਰਨੇ ਰੈਲੀਆਂ ਲਾਉਣੇ ਪੈ ਰਹੇ ਨੇ। ਹੁਣ ਦੇਖੋ, ਅੱਜ ਪਹਿਲਾਂ ਅਸੀਂ ਵਰਕ ਟੂ ਰੂਲ ਵੀ ਕਰਕੇ ਦੇਖਿਆ ਔਰ ਵਰਕ ਟੂ ਟੂ ਰੂਲ ਜਿਹੜਾ ਉਹ ਚੱਲ ਵੀ ਰਿਹਾ। ਉਹ ਵਰਕ ਟੂ ਰੂਲ ਦਾ ਇਹ ਮਤਲਬ ਦੀ ਵੀ ਨੌਂ ਤੋਂ ਪੰਜ ਡਿਊਟੀ ਕਰਾਂਗੇ, ਆਪਦੇ ਰੂਲ ਮੁਤਾਬਕ ਡਿਊਟੀ ਕਰਾਂਗੇ ਔਰ ਅੱਠ ਘੰਟੇ ਡਿਊਟੀ ਕਰਾਂਗੇ।
ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਕਾਲ ਦਿੱਤੀ ਦੀ ਵੀ ਦਸ ਨੌ ਨੂੰ ਅਸੀਂ ਅਚਨਚੇਤ ਛੁੱਟੀ ਭਰ ਕੇ, ਸਮੂਹਿਕ ਛੁੱਟੀ ਭਰ ਕੇ ਸਾਰੇ ਸਾਥੀ ਆਪਣੀਆਂ ਛੁੱਟੀਆਂ ਭਰਾਂਗੇ ਔਰ ਤਿੰਨ ਦਿਨ ਲਈ ਇਹ ਪ੍ਰੋਟੈਸਟ ਕਰਾਂਗੇ ਡਿਵੀਜ਼ਨਾਂ ਮੂਹਰੇ ਬੈਠ ਕੇ। ਉਹਦਾ ਵੀ ਇਹਨਾਂ ਤੇ ਕੋਈ ਅਸਰ ਨਹੀਂ ਹੋ ਰਿਹਾ। ਇਹ ਜਿਹੜੀ ਸਰਕਾਰ ਆ, ਇਹ ਪਬਲਿਕ ਨੂੰ ਤੇ ਮੁਲਾਜ਼ਮਾਂ ਨੂੰ ਤੰਗ ਕਰ ਰਹੀ ਆ। ਹੁਣ ਤੁਸੀਂ ਦੇਖਿਆ ਹੋਊਗਾ ਰਾਤ ਕਿੰਨੇ ਫੀਡਰ ਬੰਦ ਰਹੇ, ਕਿੰਨੇ ਲੋਕ ਜਿਨ੍ਹਾਂ ਦੀਆਂ ਲਾਈਟਾਂ ਬੰਦ ਸੀ ਉਹ ਸੜਕਾਂ ਤੇ ਆ ਗਏ। ਮੈਂ ਇਹ ਕਹਿ ਰਿਹਾ ਵੀ ਬਿਜਲੀ ਦਾ ਮੁੱਖ ਅੰਗ ਹੈਗਾ ਹੈਗਾ ਦੀ ਬਿਜਲੀ ਮੁਲਾਜ਼ਮ ਵੀ ਇੱਕ ਮੁੱਖ ਅੰਗ ਬਣ ਚੁੱਕੇ ਨੇ, ਕਿਉਂਕਿ ਮੁਲਾਜ਼ਮਾਂ ਨਾਲੇ ਹੁਣ ਸਰਕਾਰ ਨੂੰ ਵੀ ਪਤਾ, ਇਹ ਤਾਂ ਪਤਾ ਲੱਗਣਾ ਚਾਹੀਦਾ ਵੀ ਜੇ ਮੁਲਾਜ਼ਮ ਹੋਣਗੇ ਤਾਂ ਹੀ ਬਿਜਲੀ ਚੱਲੂਗੀ।
ਕਰ ਤੁਹਾਡੀਆਂ ਮੰਗਾਂ ਤੇ।
ਮੈਂ ਗੁਰਜੀਤ ਸਿੰਘ, ਪੈਨਸ਼ਨਰ ਐਸੋਸੀਏਸ਼ਨ ਦਾ ਕੈਸ਼ੀਅਰ ਹਾਂ। ਜੋ ਸੰਘਰਸ਼ ਚੱਲ ਰਿਹਾ ਜੁਆਇੰਟ ਫੋਰਮ ਵੱਲੋਂ, ਏਕਤਾ ਮੰਚ ਵੱਲੋਂ ਤੇ ਜੇ ਜੇਈ ਐਸੋਸੀਏਸ਼ਨ ਵੱਲੋਂ, ਇਹ ਜੇ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਸਾਡੇ ਦੋ ਹਜ਼ਾਰ ਇੱਕੀ ਦੇ ਵਿੱਚ ਅਸੀਂ ਦੋ ਦਿਨ ਦੀ ਛੁੱਟੀ ਲੈ ਕੇ ਤੇ ਪੰਦਰਾਂ ਦਿਨ ਤੱਕ ਪਹੁੰਚ ਗਈ ਸੀ ਸਾਡੀ, ਹੋ ਸਕਦਾ ਵੀ ਜੇ ਮਸਲਾ ਹੱਲ ਨਾ ਹੋਇਆ ਤਾਂ ਇਹ ਅੱਗੇ ਹੋਰ ਵਧੂਗੀ। ਤੇ ਸਾਥੀਆਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਘਰਸ਼ ਦੇ ਵਿੱਚ ਜੁੜੋ। ਤੇ ਦੂਜੇ ਨੰਬਰ ਦੇ ਉੱਤੇ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਬਾਈ ਦੇ ਵਿੱਚ ਬਦਲਾਅ ਕਰਕੇ ਬਹੁਤ ਵੱਡੀ ਗਲਤੀ ਕੀਤੀ ਹੈ। ਅਸੀਂ ਰੱਜੀਆਂ ਮੱਖੀਆਂ ਉਡਾਤੀਆਂ, ਭੁੱਖੀਆਂ ਮੱਖੀਆਂ ਬਿਠਾਤੀਆਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਭਗਵੰਤ ਮਾਨ ਨੇ ਲਗਾਤਾਰ ਸਾਨੂੰ ਮੀਟਿੰਗਾਂ ਦੇ ਦੇ ਕੇ ਉਹ ਮੀਟਿੰਗਾਂ ਰੱਦ ਕਰਦਾ ਰਿਹਾ। ਕੱਲ੍ਹ ਵੀ ਮੀਟਿੰਗ ਹੋਣੀ ਸੀ, ਕੱਲ੍ਹ ਨੂੰ ਫੇਰ ਹੋਣੀ ਹੈ। ਮੈਨੂੰ ਲੱਗਦਾ ਕੱਲ੍ਹ ਵਾਲੀ ਮੀਟਿੰਗ ਵੀ ਨਹੀਂ ਹੋਣੀ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਮੀਟਿੰਗਾਂ ਦੀ ਲੋੜ ਨਹੀਂ, ਜਿਹੜਾ ਸਾਡਾ ਪੈਂਡਿੰਗ ਪਿਆ ਹੈ ਬਕਾਇਆ, ਉਹ ਸਾਨੂੰ ਜਾਰੀ ਕਰੋ।
ਕਲਰਕ ਨੂੰ ਗ੍ਰਿਡ ਚਲਾਉਣ ਦਾ ਕੀ ਪਤਾ, ਜੇ ਉਹਦਾ ਐਕਸੀਡੈਂਟ ਹੋ ਗਿਆ ਕੌਣ ਜ਼ਿੰਮੇਵਾਰ ਹੈ? ਕਿਸੇ ਕੰਜ਼ਿਊਮਰ ਦਾ ਬਿੱਲ 'ਚ ਕੋਈ ਨੁਕਸ ਆ, ਉਹ ਜਾ ਕੇ ਕਲਰਕ ਨੂੰ ਪੁੱਛੂਗਾ ਮੇਰਾ ਬਿੱਲ ਠੀਕ ਕਰਿਓ, ਤਾਂ ਜਿਹੜਾ ਕਲਰਕ ਆ ਉਹ ਕਹੂਗਾ ਮੇਰੀ ਡਿਊਟੀ ਗ੍ਰਿਡ 'ਚ ਲੱਗੀ ਹੋਈ ਹੈ। ਮੈਨੇਜਮੈਂਟ ਸਮਝ ਹੀ ਨਹੀਂ ਆ ਰਹੀ ਵੀ ਕੀ ਕਰ ਰਹੀ ਹੈ। ਉਸ ਤੋਂ ਉੱਪਰ ਦੀ ਸਾਨੂੰ ਘੁਰਕੀ ਦੇ ਰਹੀ ਹੈ ਵੀ ਜੇ ਤੁਸੀਂ ਐਂ ਕਰ ਤੁਹਾਡੇ ਤੇ ਐਸਮਾ ਲਾ ਦਾਂਗੇ। ਅਸੀਂ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਤੇ ਪੰਜਾਬ ਸਰਕਾਰ ਨੂੰ ਕਹਿੰਦੇ ਆ ਵੀ ਅਸੀਂ ਤੁਹਾਡੀਆਂ ਘੁਰਕੀਆਂ ਤੋਂ ਬਿਲਕੁਲ ਨਹੀਂ ਡਰਨ ਵਾਲੇ।
ਨੇ ਉਹ ਮਾਸ ਲੀਵ 'ਤੇ ਗਏ ਨੇ। ਕੱਲ੍ਹ ਵੀ ਸੱਤਰ ਪਰਸੈਂਟ ਬੰਦੇ ਮਾਸ ਲੀਵ 'ਤੇ ਗਏ ਸੀ ਅਤੇ ਅੱਜ ਵੀ ਲਗਭਗ ਸੱਤਰ ਇਕਹੱਤਰ ਇਕਹੱਤਰ ਪਰਸੈਂਟ ਅੱਜ ਵੀ ਗਏ ਵੇ ਨੇ। ਫਰਕ ਤਾਂ ਪੈਂਦਾ ਜੀ, ਕਾਫੀ ਬੰਦਿਆਂ ਨਾਲ ਹੀ ਕੰਮ ਚੱਲਦਾ ਜੀ।
ਕਿੰਨੇ ਗ੍ਰਿਡ ਨੇ ਟੋਟਲ ਕੋਈ ਪ੍ਰਭਾਵਿਤ ਹੋ ਰਹੇ ਨੇ ਗ੍ਰਿਡ?
ਗ੍ਰਿਡਾਂ ਦੇ ਉੱਤੇ ਜੀ ਮੈਨੇਜਮੈਂਟ ਵੱਲੋਂ ਬਦਲਵੇਂ ਪ੍ਰਬੰਧ ਕੀਤੇ ਗਏ ਨੇ। ਮੇਰੀ ਖੁਦ ਦੀ ਡਿਊਟੀ ਇੱਥੇ ਲੱਗੀ ਵੀ ਹੈ ਜੀ ਅਤੇ ਹੋਰ ਵੀ ਬਾਕੀ ਜਿਹੜੇ ਮੇਰੇ ਨਾਲ ਦੇ ਸਬ ਡਿਵੀਜ਼ਨ ਦੇ ਐਸ ਡੀ ਓ ਸਾਹਿਬਾਨ ਨੇ, ਉਹਨਾਂ ਦੀ ਵੀ ਵੱਖ ਵੱਖ ਗ੍ਰਿਡਾਂ 'ਤੇ ਡਿਊਟੀ ਲੱਗੀ ਹੋਈ ਹੈ ਜੀ।